ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਗੁਰੂ ਕੋ ਪਿਆਰੀ ਸਾਧ ਸੰਗ ਜੀਓ ਸਾਹਿਬ ਸ੍ਰੀ ਗੁਰੂ ਨਾਨਕ ਪਾਸ਼ਾ ਤਨ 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 ਗੁਰੂ ਅਰਜਨ ਦੇਵ ਜੀ ਧੰਨ ਗੁਰੂ ਅਰਜਨ ਦੇਵ ਜੀ ਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਮੋ ਮਾਤਾ ਸਹਿਰ ਦੇਵਾ ਗੁਰੂ ਦਿਸਮੇਸ਼ ਪਿਤਾ ਸਿੰਘੋ ਸ਼ਹੀਦੋ ਸੋ ਗੁਰੂ ਕੋ ਪਿਆਰਿਓ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਨਾਵ ਦਾਨ ਬਖਸ਼ੇਸ ਤੇ ਪਾਸ਼ਾ ਮਹਾਰਾਜ ਆਓ ਗੁਰੂ ਕੀ ਪਿਆਰੇਓ ਗੁਰੂ ਕੀ ਗੱਲ ਕਰੀਏ ਗੁਰੂ ਕੀ ਯਾਦ ਵਿੱਚ ਜੁੜੀਏ ਆਪਾਂ ਵਿਚਾਰ ਕਰਦਿਆਂ ਕਰਦਿਆਂ ਪਿੱਛੇ ਇੱਥੋਂ ਤੱਕ ਆਏ ਸੀ ਕਿ ਜਦੋਂ ਆਪਾਂ ਸਿਮਰਨ ਕਰਦੇ ਆਂ ਸਿਮਰਨ ਕਰਨ ਵਾਲੀ ਸੰਗਤ ਦੇ ਮਾਨ ਵਿੱਚ ਇਹ ਖਿਆਲ ਹੁੰਦੇ ਨੇ ਕਿ ਸਿਮਰਨ ਕਰਦੇ ਆਂ ਆ ਸਾਡੇ ਸਿਮਰਨ ਮੰਜ਼ੂਰ ਹੋ ਰਿਹਾ ਹੈ ਜਾਂ ਨਾ ਹੋ ਰਿਹਾ ਸੋ ਇਸ ਦੇ ਵਿੱਚ ਆਪਾਂ ਵਿਚਾਰਾਂ ਕਰ ਰਹੀ ਸੀਗੇ ਕਿ ਸਿਮਰਨ ਤਾਂ ਮਨਜ਼ੂਰ ਹੁੰਦਾ ਹੀ ਹੁੰਦਾ ਹੈ ਔਰ ਇਹਦੇ ਨਾਲ ਨਾਲ ਤੁਹਾਡੇ ਕੋਲੇ ਪਵਿੱਤਰ ਪਾਕ ਰੂਹਾਂ ਦਰਗਾਹੀ ਰੂਹਾਂ ਵਾਹਿਗੁਰੂ ਦੀਆਂ ਬਖਸ਼ੀਆਂ ਹੋਈਆਂ ਰੂਹਾਂ ਵੀ ਤੁਹਾਡੇ ਕੋਲ ਆਉਣ ਲੱਗ ਜਾਂਦੀਆਂ ਨੇ ਉਹ ਅੰਗ ਸੰਗ ਹੁੰਦੀਆਂ ਨੇ ਸਜੀਪਾਸ਼ ਮਹਾਰਾਜੀ ਆਪਾਂ ਇਹ ਵਿਚਾਰ ਕਰਦੇ ਕਰਦੇ ਨਾਮ ਸਿਮਰਨ ਕਰਨ ਵਾਲਿਆਂ ਦੀ ਗੱਲ ਕਰਦੇ ਕਰਦੇ ਪਵਿੱਤਰ ਰੂਹਾਂ ਦੀ ਗੱਲ ਕਰਦੇ ਕਰਦੇ ਆਪਾਂ ਇੱਥੇ ਪਹੁੰਚੇ ਸੀ ਕਿ ਨਿਸ਼ਾਨੀਆਂ ਨਿਸ਼ਾਨੀ ਕੀ ਹੈ ਜਦ ਤੱਕ ਪਰਗਟ ਰੂਪ ਦੇ ਵਿੱਚ ਦਰਸ਼ਨਦਾਰੀ ਰੂਹਾਂ ਨਹੀਂ ਦਿੰਦੀਆਂ ਉਦੋਂ ਬਿਨਾਂ ਦੇਖੇ ਆਪਾਂ ਕਿਵੇਂ ਜਾਣੀਏ ਕਿ ਸਾਡੇ ਅੰਗ ਸੰਗ ਕੋਈ ਰੂਹ ਹੈ ਪਵਿੱਤਰ ਸੋ ਆਪਾਂ ਦੋ ਨਿਸ਼ਾਨੀਆਂ ਦੱਸ ਦੁੱਕੇ ਆ ਤੇ ਤੀਜੀ ਨਿਸ਼ਾਨੀ ਕੀ ਹੈ ਜਦੋਂ ਆਪਾਂ ਜਾਪ ਕਰਦੇ ਆਂ ਪੂਰਾ ਖੁੱਭ ਕੇ ਜਾਪ ਕਰਦਿਆ ਕਰਦਿਆਂ ਸਾਡੀ ਸੁਰਤੀ ਇਕਾਗਰਤ ਹੁੰਦੀ ਹੈ ਅਸੀਂ ਰਸ ਲੈਣ ਲੱਗ ਜਾਂਦੇ ਆਂ ਪਾਠ ਕਰਦਿਆ ਕਰਦਿਆਂ ਹੰਗਤ ਜੀ ਆਚਨ ਚੇਤ ਹੀ ਕਈ ਵਾਰੀ ਕੀ ਉਹ ਗੱਲ ਹੁੰਦੀ ਹੈ ਕਿ ਸਾਨੂੰ ਨਾ ਦੇਗ ਦੀ ਵਾਸ਼ਨਾ ਦੇਗ ਦੇਗ ਦੀ ਖੁਸ਼ਬੂ ਆਉਣ ਲੱਗ ਜਾਂਦੀ ਹੈ ਦੇਗ ਦੀ ਵਾਸ਼ਨਾ ਆਉਣ ਲੱਗ ਜਾਂਦੀ ਅਸੀਂ ਦੇਖਦੇ ਹਾਂ ਵੀ ਨਾ ਕੋਈ ਰਸੋਈ ਵਿੱਚ ਦੇਗ ਬਣਾਉਂਦਾ ਹੈ ਨਾ ਸਾਡੇ ਆੜ ਗੋਆਂੜ ਵਾਲੇ ਪਾਸਿਓਂ ਦੇਗ ਦੀ ਵਾਸ਼ਨਾ ਆਉਂਦੀ ਏ ਵੀ ਇਹ ਇੱਥੇ ਕਿਵੇਂ ਦੇਗ ਦੀ ਵਾਸ਼ਨਾ ਆਉਣ ਲੱਗ ਪਈ ਅਸੀਂ ਹੈਰਾਨ ਹੋ ਜਾਂਦੇ ਹਾਂ ਸੋ ਇਹ ਗੱਲ ਹੁੰਦੀ ਸੰਗ ਜੀ ਉਦੋਂ ਸਿੰਘ ਸ਼ਹੀਦ ਸੰਗ ਸ਼ਹੀਦਾਂ ਦਾ ਉਦੋਂ ਉੱਥੇ ਹਾਜ਼ਰੀ ਹੁੰਦੀ ਆਪਣੇ ਕੋਲ ਸ਼ੰਗਸੀ ਇਦਾਂ ਦੀ ਉਦੋਂ ਹਾਜ਼ਰੀ ਹੁੰਦੀ ਆ ਤੁਸੀਂ ਯਾਦ ਕਰਕੇ ਦੇਖੋ ਵੀ ਤੁਹਾਨੂੰ ਬਹੁਤ ਵਾਰੀ ਦੇਖ ਦੀ ਵਾਸ਼ਨਾ ਆਵੇਗੀ ਪਾਠ ਕਰਦੇ ਆ ਹੀ ਨਹੀਂ ਕਈ ਵਾਰੀ ਤੁਸੀਂ ਜਦੋਂ ਪਾਠ ਕਰਕੇ ਕਿ ਸਫਰ ਵਿੱਚ ਜਾਂਦੇ ਹੋ ਅਚਨ ਚੇਤੀ ਖੇਤਾਂ ਵਿੱਚ ਵੀ ਆਉਣ ਲੱਗ ਜਾਂਦੀ ਹੈ ਕਦੇ-ਕਦੇ ਇਹ ਉਹਨਾਂ ਦੀਆਂ ਗੱਲਾਂ ਨੇ ਜਿਹੜੇ ਇਸ ਮਾਰਗ ਤੇ ਚੱਲੇ ਹੋਏ ਨੇ ਹੈਰਾਨ ਹੋ ਜਾਂਦੇ ਨੇ ਉਹ ਵੀ ਹਾਂ ਵੀ ਕੋਈ ਗੱਲ ਬਾਤ ਹੈ ਆਤਮ ਚੇਤੀ ਹੀ ਕਈ ਵਾਰੀ ਤਾਂ ਇਸ ਤਰ੍ਹਾਂ ਹੁੰਦਾ ਅਸੀਂ ਖੜੇ ਫੁੱਲਾਂ ਕੋਲੇ ਹੁੰਨੇ ਆ ਫੁੱਲਾਂ ਦੀ ਖੁਸ਼ਬੂ ਆਉਂਦੀ ਨਹੀਂ ਦੇਗਾਂ ਦੀ ਦੇਗ ਸਜਾਈ ਹੋਏ ਤਾਜੀ-ਤਾਜੀ ਦੇਗ ਦੀ ਵਾਸ਼ਨਾ ਆਉਣ ਲੱਗ ਜਾਂਦੀ ਹੈ ਜਾਂ ਸਿਮਨ ਕਰਨ ਵਾਲਿਆਂ ਆਪਣੇ ਆਪਣੇ ਕਮਰੇ ਵਿੱਚੋਂ ਵਾਸ਼ਨਾ ਆਉਣ ਲੱਗ ਜਾਂਦੀ ਹੈ ਖੁਸ਼ਬੂ ਆਉਣ ਲੱਗ ਜਾਂਦੀ ਹੈ ਸੋ ਇਹ ਵੀ ਤੀਜੀ ਨਿਸ਼ਾਨੀ ਆ ਇਹ ਵੀ ਸਾਡੇ ਕੋਲ ਪਵਿੱਤਰ ਰੂਹਾਂ ਦਾ ਪਹਿਰਾ ਹੈ ਪਹਿਰਾ ਕਹੋ ਜਾਂ ਹਾਜ਼ਰੀ ਕਹੋ ਜਾਓ ਤੇ ਹਾਜ਼ਰ ਹੋ ਗਈਆਂ ਉਹ ਜੇ ਤੁਹਾਨੂੰ ਵੀ ਇਸ ਤਰ੍ਹਾਂ ਹੁੰਦਾ ਤੁਸੀਂ ਵੱਡੇ ਭਾਗਾਂ ਵਾਲੇ ਹੋ ਤੁਹਾਨੂੰ ਕੋਈ ਦੇਖ ਗਿਆ ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਕੋਈ ਸਿਮਨ ਕਰਦਾ ਹੈ ਉਹਨਾਂ ਕੋਲੇ ਤੁਹਾਡਾ ਨਾਮ ਵੀ ਆ ਗਿਆ ਵੀ ਫਲਾਣਾ ਸਿਮਨ ਕਰਦਾ ਹੈ ਤੁਹਾਡੀ ਜਾਣ-ਛਾਣ ਹੋ ਗਈ ਸਮਝ ਲਓ ਜੇ ਇਸ ਤਰ੍ਹਾਂ ਤੁਹਾਡੇ ਨਾਲ ਕੋਈ ਹੁੰਦਾ ਨਾ ਤੁਸੀਂ ਖੁਸ਼ ਹੋ ਜੋ ਤੁਹਾਡੇ ਬਾਤ ਇਹ ਬਹੁਤ ਵਧੀਆ ਸੁਨੇਹਾ ਹੈ ਗੁੱਡ ਮੈਸੇਜ ਹੈ ਇਹ ਜਣ ਕੇ ਤੁਸੀਂ ਕਹੋ ਵੀ ਹਾਂ ਅਸੀਂ ਪਰਮੇਸ਼ਰ ਦੀ ਨਿਗਾਹ ਵਿੱਚ ਆ ਗਏ ਪਾਟ ਕਰਦੀਆਂ ਦੇਖ ਦੀ ਵਾਸ਼ਨਾ ਆਉਣ ਲੱਗ ਜਾਣੀ ਕੁਛ ਭਉਣ ਲੱਗ ਜਾਣੀ ਇਹ ਸਿੰਘਾਂ ਸ਼ਹੀਦਾਂ ਦੀ ਉਦੋਂ ਹਾਜ਼ਰੀ ਹੁੰਦੀ ਹੈ ਉਦੋਂ ਜੇ ਤੁਹਾਡੇ ਨਾਲ ਇਸ ਤਰ੍ਹਾਂ ਹੈ ਤਾਂ ਹੋਰ ਸਿਮਰ ਵਧਾ ਦਿਓ ਤੁਸੀਂ ਖੁਸ਼ ਹੋ ਜੋ ਕਿ ਹਾਂ ਸਾਲੂ ਕੋਈ ਦੇਖ ਗਿਆ ਸਾਡੇ ਕੋਲ ਆਉਣ ਲੱਗੇਗਾ ਕੋਈ ਇਹ ਤੇਜ਼ੀ ਨਿਸ਼ਾਨੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ